ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸਬ ਡਿਵੀਜ਼ਨ ਸਵਾਰਘਾਟ ਦੀ ਗ੍ਰਾਮ ਪੰਚਾਇਤ ਸਵਾਹਨ ਅਧੀਨ ਆਉਂਦੇ ਮਹਿਲਾ ਦੇ ਵਿੱਚ ਇੱਕ ਗੱਡੀ ਨੂੰ ਅਚਾਨਕ ਅੱਗ ਲੱਗ ਗਈ ਅਤੇ ਗੱਡੀ ਅੱਗ ਦੇ ਨਾਲ ਜਲ ਕੇ ਰਾਖ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਕਾਰ ਚਾਲਕ ਵੀ ਬੁਰੀ ਤਰ੍ਹਾਂ ਝੁਲਸ ਗਿਆ ਹੈ ਅਤੇ ਉਸ ਨੂੰ ਇਲਾਜ ਦੇ ਲਈ ਕੋਠੀਪੁਰਾ ਦੇ ਏਮਜ਼ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕਾਰ ਚਾਲਕ ਸ਼ਾਮ ਲਾਲ ਪੁੱਤਰ ਅਮਰਨਾਥ ਵਾਸੀ ਮਹਿਲਾ ਨੇ ਦੱਸਿਆ ਕਿ ਉਹ ਆਪਣੀ ਕਾਰ ਦੇ ਵਿੱਚ ਘਰ ਜਾ ਰਿਹਾ ਸੀ ਕਿ ਅਚਾਨਕ ਉਸ ਨੂੰ ਚੱਲਦੀ ਗੱਡੀ ਦੇ ਵਿੱਚ ਕਿਸੇ ਚੀਜ਼ ਦੇ ਸੜਨ ਦੀ ਬਦਬੂ ਆਈ। ਜਿਵੇਂ ਹੀ ਉਸਨੇ ਕਾਰ ਸੜਕ ਦੇ ਕਿਨਾਰੇ ਖੜੀ ਕਰਕੇ ਬੋਨਟ ਖੋਲ੍ਹਿਆ ਤਾਂ ਧਮਾਕੇ ਦੇ ਨਾਲ ਕਾਰ ਨੂੰ ਅੱਗ ਲੱਗ ਗਈ। ਇਸ ਅੱਗ ਦੇ ਨਾਲ ਕਾਰ ਚਾਲਕ ਸ਼ਾਮ ਲਾਲ ਦਾ ਚਿਹਰਾ ਅਤੇ ਛਾਤੀ ਬੁਰੀ ਤਰ੍ਹਾਂ ਸੜ ਗਈ। ਸ਼ਾਮ ਲਾਲ ਨੇ ਦੱਸਿਆ ਕਿ ਉਸਨੇ ਹੰਡਾਈ ਕੰਪਨੀ ਦੀ ਇਹ ਕਾਰ 8 ਮਈ ਨੂੰ ropar ਦੇ ਸ਼ੋਰੂਮ ਦੇ ਵਿੱਚੋਂ ਕਢਾਈ ਸੀ। ਨਵੀਂ ਕਾਰ ਦੇ ਵਿੱਚ ਅੱਗ ਲੱਗਣ ਦੇ ਕਾਰਨ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ। ਸਵਾਰਘਾਟ ਤੋਂ Punjab TV Prime ਦੇ ਲਈ ਸੁਭਾਸ਼ ਚੰਦੇਲ ਦੀ ਰਿਪੋਰਟ।